ਅੱਜ ਵਿਸਾਖੀ ਵਾਲੇ ਦਿਨ 325ਵਾਂ ਖਾਲਸਾ ਸਾਜਨਾ ਦਿਵਸ ਬੜੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ 1699 ਈਸਵੀ ਦੇ ਵਿੱਚ ਵਿਸਾਖੀ ਵਾਲੇ ਦਿਨ ਸ੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਖਾਲਸੇ ਦੀ ਸਾਜਨਾ ਕੀਤੀ। ਖਾਲਸਾ ਸਾਜਨਾ ਦਿਵਸ ਮੌਕੇ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਵਿਸ਼ੇਸ਼ ਧਾਰਮਿਕ ਸਮਾਗਮਾਂ ਦਾ ਪ੍ਰਬੰਧ ਕੀਤਾ ਗਿਆ ਹੈ। ਖਾਲਸਾ ਸਾਜਨਾ ਦਿਵਸ ਤੇ ਪੰਜ ਸਿੰਘ ਸਾਹਿਬਾਨਾਂ ਨੇ ਸਿੱਖ ਸੰਗਤ ਨੂੰ ਬੇਨਤੀ ਕੀਤੀ ਹੈ ਕਿ ਉਹ ਆਪਣੇ ਘਰਾਂ ਤੇ ਕੇਸਰੀ ਨਿਸ਼ਾਨ ਜ਼ਰੂਰ ਲਗਾਉਣ ਤੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਅਰਦਾਸ ਕਰਨ। ਤਾਂ ਵੱਡੀ ਗਿਣਤੀ ਦੇ ਵਿੱਚ ਸੰਗਤ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੋ ਕੇ ਗੁਰੂ ਦੀਆਂ ਅਸੀਸਾਂ ਵਿਸਾਖੀ ਵਾਲੇ ਦਿਨ ਪ੍ਰਾਪਤ ਕਰ ਰਹੀਆਂ ਨੇ। ਤਾਂ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਵੱਡੀ ਗਿਣਤੀ 'ਚ ਸੰਗਤ ਗੁਰੂ ਘਰ ਦੇ ਵਿੱਚ ਨਤਮਸਤਕ ਹੋ ਰਹੀ ਹੈ। ਤਾਂ ਸ੍ਰੀ ਹਰਮੰਦਰ ਸਾਹਿਬ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਸੰਗਤ ਗੁਰੂ ਘਰ ਨਤਮਸਤਕ ਹੋਣ ਦੇ ਲਈ ਪਹੁੰਚ ਰਹੀ ਹੈ। ਇਸ ਤੋਂ ਇਲਾਵਾ ਖਾਲਸੇ ਦੀ ਧਰਤੀ ਸ੍ਰੀ ਅਨੰਦਪੁਰ ਸਾਹਿਬ ਵਿਖੇ ਵੀ ਸੰਗਤ ਦਾ ਵੱਡਾ ਇਕੱਠ ਅੱਜ ਨਜ਼ਰ ਆਏਗਾ। ਖਾਸ ਤੌਰ ਦੇ ਉੱਤੇ ਸੰਗਤ ਗੁਰੂ ਘਰ ਦੇ ਵਿੱਚ ਵਿਸਾਖੀ ਦੇ ਇਸ ਪਵਿੱਤਰ ਤਿਉਹਾਰ ਦੇ ਮੱਦੇਨਜ਼ਰ ਗੁਰੂ ਘਰਾਂ ਦੇ ਵਿੱਚ ਆਪਣਾ ਅਕੀਦਾ ਭੇਂਟ ਕਰਨਗੀਆਂ, ਨਤਮਸਤਕ ਹੋਣਗੀਆਂ। ਤਾਂ ਇਹ ਤਸਵੀਰ ਤੁਹਾਡੇ ਨਾਲ ਅਸੀਂ ਸ੍ਰੀ ਹਰਮੰਦਰ ਸਾਹਿਬ ਦੀ ਸਾਂਝੀ ਕਰ ਰਹੇ ਹਾਂ। ਤਾਂ ਦੋ ਤਸਵੀਰਾਂ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਸ੍ਰੀ ਅਨੰਦਪੁਰ ਸਾਹਿਬ ਖਾਲਸੇ ਦੀ ਧਰਤੀ, ਜਿੱਥੇ 1699 ਈਸਵੀ ਦੇ ਵਿੱਚ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵੱਲੋਂ ਖਾਲਸੇ ਦੀ ਸਾਜਨਾ ਕੀਤੀ ਗਈ। ਤਾਂ ਅੱਜ ਵੱਡਾ ਇਕੱਠ, ਵੱਡੀ ਸੰਗਤ ਗੁਰੂ ਘਰ ਨਤਮਸਤਕ ਹੋ ਕੇ ਅਸੀਸਾਂ ਗੁਰੂ ਦੀਆਂ ਪ੍ਰਾਪਤ ਕਰੇਗੀ। ਤਾਂ ਦੂਜੀ ਤਸਵੀਰ ਗੁਰੂ ਨਗਰੀ ਅੰਮ੍ਰਿਤਸਰ ਸ੍ਰੀ ਦਰਬਾਰ ਸਾਹਿਬ ਦੀ ਤਸਵੀਰ ਹੈ। ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਵੀ ਅੱਜ ਵੱਡੀ ਗਿਣਤੀ 'ਚ ਸੰਗਤ ਗੁਰੂ ਘਰ ਨਤਮਸਤਕ ਹੋ ਕੇ ਗੁਰੂ ਚਰਨਾਂ ਦੇ ਵਿੱਚ ਆਪਣਾ ਅਕੀਦਾ ਭੇਂਟ ਕਰਨਗੀਆਂ। ਖਾਸ ਤੌਰ ਦੇ ਉੱਤੇ ਵੱਡਾ ਇਕੱਠ ਸਵੇਰ ਤੋਂ ਹੀ ਸੰਗਤ ਦਾ ਗੁਰੂ ਘਰਾਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਹੈ। ਨਤਮਸਤਕ ਹੋਣ ਦੇ ਲਈ ਸੰਗਤਾਂ ਦੂਰ ਦੁਰਾਡੇ ਤੋਂ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਪਹੁੰਚ ਰਹੀਆਂ ਨੇ, ਪਰ ਜਿਹੜਾ ਜ਼ਿਆਦਾਤਰ ਸੰਗਤ ਹੈ ਉਹ ਸ੍ਰੀ ਅਨੰਦਪੁਰ ਸਾਹਿਬ ਅਤੇ ਸ੍ਰੀ ਹਰਮੰਦਰ ਸਾਹਿਬ, ਕਿਉਂਕਿ ਬਹੁਤ ਵੱਡਾ ਇਕੱਠ ਵਿਸਾਖੀ ਵਾਲੇ ਦਿਨ ਗੁਰੂ ਘਰਾਂ ਦੇ ਵਿੱਚ ਰਹਿੰਦਾ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਸੰਗਤ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੋ ਰਹੀ ਹੈ, ਗੁਰੂ ਦੀਆਂ ਅਸੀਸਾਂ ਪ੍ਰਾਪਤ ਕਰ ਰਹੀਆਂ ਨੇ। ਤਾਂ ਭਾਂਤ ਭਾਂਤ ਦੇ ਲੰਗਰਾਂ ਦੀ ਵਿਵਸਥਾ ਵੀ ਜਿਹੜੀ ਹੈ ਉਹ ਸੰਗਤ ਅਤੇ ਐਸਜੀਪੀਸੀ ਦੇ ਵੱਲੋਂ ਸੰਗਤ ਦੀ ਸਹੂਲਤ ਦੇ ਲਈ ਕੀਤੀ ਜਾਂਦੀ ਹੈ, ਕਿਉਂਕਿ ਦੇਸ਼ ਵਿਦੇਸ਼ ਤੋਂ ਵਿਸਾਖੀ ਵਾਲੇ ਦਿਨ ਵੱਡੀ ਗਿਣਤੀ 'ਚ ਸੰਗਤ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੋਣ ਦੇ ਲਈ ਪਹੁੰਚਦੀਆਂ ਨੇ। ਤਾਂ ਖਾਲਸਾ ਸਾਜਨਾ ਦਿਵਸ ਦੀਆਂ ਰੌਣਕਾਂ ਪੂਰੇ ਦੇਸ਼ ਦੇ ਵਿੱਚ ਵੇਖਣ ਨੂੰ ਮਿਲ ਰਹੀਆਂ ਨੇ। ਗੁਰੂ ਘਰਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸੰਗਤ ਨਤਮਸਤਕ ਹੋਣ ਦੇ ਲਈ ਪਹੁੰਚ ਰਹੀ ਹੈ। ਤਾਂ ਵੱਡਾ ਇਕੱਠ ਇਹ ਤਸਵੀਰਾਂ ਦੇ ਵਿੱਚ ਤੁਹਾਨੂੰ ਨਜ਼ਰ ਆਏਗਾ, ਕਿਉਂਕਿ ਸ੍ਰੀ ਅਨੰਦਪੁਰ ਸਾਹਿਬ ਜਿੱਥੇ ਬਹੁਤ ਵੱਡੀ ਗਿਣਤੀ ਵਿਸਾਖੀ ਵਾਲੇ ਦਿਨ ਸੰਗਤ ਗੁਰੂ ਘਰ ਦੇ ਵਿੱਚ ਨਤਮਸਤਕ ਹੋਣ ਦੇ ਲਈ ਪਹੁੰਚਦੀ ਹੈ, ਤਾਂ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਵੀ ਵੱਡਾ ਇਕੱਠ ਸੰਗਤ ਦਾ ਵੇਖਣ ਨੂੰ ਮਿਲਦਾ ਹੈ।
ਤਾਂ ਸ੍ਰੀ ਅਨੰਦਪੁਰ ਸਾਹਿਬ ਤੋਂ ਮੇਰੇ ਸਹਿਯੋਗੀ ਜਗਜੀਤ ਸਿੰਘ ਜੱਗੀ ਲਾਈਵ ਜੁੜੇ ਨੇ। ਤਾਂ ਜੱਗੀ, ਖਾਸ ਤੌਰ ਦੇ ਉੱਤੇ ਮੌਜੂਦਾ ਕੀ ਤਸਵੀਰ ਹੈ, ਕਿੰਨਾ ਕੁ ਵੱਡਾ ਇਕੱਠ ਜਿਹੜਾ ਹੈ ਉਹ ਹੁਣ ਤੋਂ ਹੀ ਸੰਗਤ ਦਾ ਵੇਖਣ ਨੂੰ ਮਿਲ ਰਿਹਾ ਹੈ?
ਹਾਥੀ ਦੇ ਮੱਥੇ ਦੇ ਵਿੱਚ ਫੌਲਾਦ ਦੀਆਂ ਤਵੀਆਂ ਬੰਨੀਆਂ ਗਈਆਂ, ਉਹਦੀ ਸੁੰਡ ਦੇ ਵਿੱਚ ਲੰਬੀ ਤਲਵਾਰ ਫੜਾਈ ਗਈ, ਉਹਨੂੰ ਸ਼ਰਾਬ ਪਿਆ ਕਰਕੇ ਮਸਤ ਕੀਤਾ ਗਿਆ।
ਜੀ ਅਮਨ, ਵਹ ਪ੍ਰਗਟਿਓ ਮਰਦ ਅਗਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰਚੇਲਾ। ਦਸਵੇਂ ਪਾਤਸ਼ਾਹ ਦੇ ਇਸ ਪਵਿੱਤਰ ਸਥਾਨ ਵਿਖੇ 13 ਅਪ੍ਰੈਲ ਨੂੰ ਸੰਨ 1699 ਨੂੰ ਵਿਸਾਖੀ ਦਾ ਜਿਹੜਾ ਤਿਉਹਾਰ ਹੈ ਉਹ ਮਨਾਇਆ ਗਿਆ ਸੀਗਾ।
ਉਹਨਾਂ ਆਖਿਆ ਕਿ ਜਦੋਂ ਹਾਥੀ ਲੋਹਗੜ੍ਹ ਦੇ ਕਿਲੇ ਦੇ ਦਰਵਾਜ਼ੇ ਨੂੰ ਟੱਕਰ ਮਾਰੇਗਾ, ਦਰਵਾਜ਼ਾ ਤੋੜ ਕੇ ਅੰਦਰ ਜਾਵੇਗਾ, ਸਾਡੀ ਫੌਜ ਹਾਥੀ ਦੇ ਨਾਲ ਅੰਦਰ ਵੜ ਜਾਵੇਗੀ, ਜਿਹੜੇ ਥੋੜੇ ਜਿਹੇ ਸਿੰਘ ਹੋਣਗੇ ਉਹਨਾਂ ਨੂੰ ਕਾਬੂ ਕਰ ਲਿਆ ਜਾਵੇਗਾ।
ਦਸਵੇਂ ਪਾਤਸ਼ਾਹ ਨੇ ਉਸ ਦਿਨ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ ਇਸ ਵਿਸਾਖੀ ਦੇ ਤਿਉਹਾਰ ਮੌਕੇ, ਤੇ ਇਸ ਕਰਕੇ ਇਹ ਜਿਹੜਾ ਦਿਨ ਹੈਗਾ ਸਿੱਖ ਧਰਮ ਦੇ ਵਿੱਚ, ਸਿੱਖ ਕੌਮ ਦੇ ਵਿੱਚ, ਖਾਲਸਾ ਪੰਥ ਦੇ ਵਿੱਚ ਇੱਕ ਆਪਣਾ ਬੜਾ ਵੱਡਾ ਮਹੱਤਵ ਜਿਹੜਾ ਰੱਖਦਾ ਹੈ।
ਲੋਹਗੜ੍ਹ ਦੇ ਕਿਲੇ ਉੱਤੇ ਅਸੀਂ ਕਬਜ਼ਾ ਕਰ ਲਿਆ। ਸ੍ਰੀ ਅਨੰਦਪੁਰ ਸਾਹਿਬ ਜੀ ਦੀ ਮੁਹਿੰਮ ਸਹਿਜੇ ਹੀ ਸਰ ਹੋ ਜਾਵੇਗੀ।
ਤੇ ਉਸੇ ਮਹੱਤਵ ਦੇ ਤਹਿਤ ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈ ਉਹ ਹਰ ਸਾਲ ਵਿਸਾਖੀ ਵਾਲੇ ਦਿਨ ਇਸ ਪਵਿੱਤਰ ਸਥਾਨ ਵਿਖੇ ਨਤਮਸਤਕ ਹੁੰਦੀ ਹੈ, ਦਸਵੇਂ ਪਾਤਸ਼ਾਹ ਦੇ ਇਸ ਪਵਿੱਤਰ ਚਰਨ ਛੋਹ ਪ੍ਰਾਪਤ ਸਥਾਨ ਵਿਖੇ ਹਾਜ਼ਰੀਆਂ ਭਰਦੀ ਹੈ।
ਜਦੋਂ ਇਸ ਗੱਲ ਦਾ ਪਤਾ ਕਲਗੀਧਰ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੂੰ ਸ਼ਾਮ ਦੇ ਦੀਵਾਨਾਂ ਵਿੱਚ ਲੱਗਾ। ਉਹਨਾਂ ਆਖਿਆ, ਫਿਰ ਕੀ ਹੋਇਆ? ਮੁਗਲਾਂ ਤੇ ਪਹਾੜੀ ਰਾਜਿਆਂ ਦਾ ਮਸਤ ਹਾਥੀ ਆ ਗਿਆ ਹੈ, ਮਸਤ ਹਾਥੀ ਦਾ ਮੁਕਾਬਲਾ ਕਰੇਗਾ ਸਾਡਾ ਹਾਥੀ ਦੁਨੀ ਚੰਦ।
ਤੇ ਜੇਕਰ ਤਸਵੀਰ ਮੈਂ ਤੁਹਾਨੂੰ ਦਿਖਾਣੀ ਚਾਹਾਂ ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਅੱਜ ਵੀ ਇੱਥੇ ਮੌਜੂਦ ਨੇ। ਤਿਲ ਸੁੱਟਣ ਦੀ ਵੀ ਜਿਹੜੀ ਥਾਂ ਹੈ ਉਹ ਇਸ ਪਵਿੱਤਰ ਸਥਾਨ ਦੇ ਉੱਤੇ ਦਿਖਾਈ ਨਹੀਂ ਦੇ ਰਹੀ, ਕਿਉਂਕਿ ਬੜੀ ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈ ਇੱਥੇ ਸਵੇਰ ਤੋਂ ਹੀ, ਤੜਕ ਸਵੇਰ ਤੋਂ ਹੀ ਨਤਮਸਤਕ ਹੋ ਰਹੀ ਹੈ।
ਜਦੋਂ ਦੁਨੀ ਚੰਦ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਮੈਨੂੰ ਹਾਥੀ ਦੇ ਨਾਲ ਲੜਨਾ ਪੈਣਾ ਹੈ, ਉਹਨੇ ਕਿਲੇ ਦੀ ਕੰਧ ਦੇ ਉੱਤੋਂ ਰੱਸਾ ਲਮਕਾਇਆ, ਰੱਸੇ ਦੇ ਨਾਲ ਲਮਕ ਕੇ ਉੱਤਰਨ ਲੱਗਾ, ਵਜਨ ਜ਼ਿਆਦਾ ਸੀ, ਰੱਸਾ ਟੁੱਟ ਗਿਆ, ਡਿੱਗ ਕੇ ਲੱਤ ਟੁੱਟ ਗਈ।
ਵੱਡੀਆਂ ਜਿਹੜੀਆਂ ਕਤਾਰਾਂ ਦੇ ਵਿੱਚ ਲੱਗ ਕੇ ਜਿਹੜੀ ਸੰਗਤ ਹੈ ਉਹ ਇੱਥੇ ਹਾਜ਼ਰੀਆਂ ਭਰ ਰਹੀ ਹੈ ਤੇ ਉਸ ਪਵਿੱਤਰ ਸਥਾਨ ਦੇ ਉੱਤੇ ਨਤਮਸਤਕ ਹੋ ਰਹੀ ਹੈ ਜਿਸ ਪਵਿੱਤਰ ਸਥਾਨ ਦੇ ਉੱਤੇ ਦਸਵੇਂ ਪਾਤਸ਼ਾਹ ਨੇ 13 ਅਪ੍ਰੈਲ ਸੰਨ 1699 ਨੂੰ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ।
ਕੁਝ ਸਮੇਂ ਪਿੱਛੋਂ ਉਸ ਦੀ ਮੌਤ ਹੋ ਗਈ। ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੂੰ ਪਤਾ ਲੱਗਾ ਕਿ ਦੁਨੀ ਚੰਦ ਡਰਦਾ ਹੋਇਆ ਭੱਜ ਗਿਆ ਹੈ, ਉਹਨਾਂ ਆਖਿਆ, ਫਿਰ ਕੀ ਹੋਇਆ? ਮਸਤ ਹਾਥੀ ਆ ਰਿਹਾ, ਮਸਤ ਹਾਥੀ ਦਾ ਮੁਕਾਬਲਾ ਕਰੇਗਾ ਸਾਡਾ ਬੱਬਰ ਸ਼ੇਰ ਭਾਈ ਬਚਿੱਤਰ ਸਿੰਘ ਜੀ।
ਤਾਂ ਇੱਕ ਵੱਡਾ ਨਿਆਰਾਪਨ ਜਿਹੜਾ ਕੌਮ ਨੂੰ ਜਿਹੜਾ ਗੁਰੂ ਸਾਹਿਬ ਨੇ ਦਿੱਤਾ ਸੀ, ਨਿਆਰਾ ਸਰੂਪ ਜਿਹੜਾ ਗੁਰੂ ਸਾਹਿਬ ਜੀ ਨੇ ਕੌਮ ਨੂੰ ਦਿੱਤਾ ਸੀ, ਇੱਕ ਵਿਲੱਖਣ ਕਿਸਮ ਦਾ ਜਿਹੜਾ ਖਾਲਸਾ ਉਹ ਇੱਥੋਂ ਸਜਾਇਆ ਸੀ, ਤਿਆਰ ਕੀਤਾ ਸੀ।
ਭਾਈ ਬਚਿੱਤਰ ਸਿੰਘ ਜੀ ਨੂੰ ਕੋਲ ਬੁਲਾਇਆ, ਥਾਪੜਾ ਦਿੱਤਾ ਔਰ ਆਪਣੇ ਕੱਪੜ ਕੱਸੇ ਦਾ ਇਹ ਨਾਗਣੀ ਬਰਛਾ ਭਾਈ ਸਾਹਿਬ ਜੀ ਨੂੰ ਬਖਸ਼ਿਸ਼ ਕੀਤਾ, ਇਹਨੂੰ ਚਲਾਉਣ ਦਾ ਢੰਗ ਤਰੀਕਾ ਦੱਸਿਆ।
ਤਾਂ ਉਹ ਖਾਲਸੇ ਦਾ ਸਰੂਪ ਤੁਸੀਂ ਅੱਜ ਵੀ ਇਸ ਪਵਿੱਤਰ ਧਰਤੀ ਦੇ ਉੱਤੇ ਤੁਸੀਂ ਵੇਖ ਸਕਦੇ ਹੋ।
ਅਗਲਾ ਦਿਨ ਚੜ੍ਹਿਆ, ਹਾਥੀ ਮਾਰੋ ਮਾਰ ਕਰਦਾ ਹੋਇਆ ਲੋਹਗੜ੍ਹ ਦੇ ਕਿਲੇ ਵੱਲ ਨੂੰ ਵਧ ਰਿਹਾ ਸੀ।
ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਉਹ ਸਿਰ ਤੇ ਕੇਸਰੀ ਨੀਲੀਆਂ ਦਸਤਾਰਾਂ ਸਜਾ ਕੇ ਜਿਹੜੀਆਂ ਉਹ ਪਹੁੰਚੀਆਂ ਹੋਈਆਂ ਨੇ।
ਭਾਈ ਸਾਹਿਬ ਭਾਈ ਬਚਿੱਤਰ ਸਿੰਘ ਜੀ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਪ੍ਰਾਪਤ ਕਰਕੇ ਘੋੜੇ ਉੱਤੇ ਸਵਾਰ ਹੋਏ, ਦੁਸ਼ਮਣ ਦੇ ਨਾਲ ਲੜਦੇ ਹੋਏ ਹਾਥੀ ਤੱਕ ਪਹੁੰਚ ਗਏ।
ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ, ਤੁਹਾਨੂੰ ਵੱਡੀ ਗਿਣਤੀ ਦੇ ਵਿੱਚ ਕੇਸਰੀ ਤੇ ਨੀਲੀਆਂ ਦਸਤਾਰਾਂ ਤੁਹਾਨੂੰ ਦਿਖਾਈ ਦੇਣਗੀਆਂ। ਤਾਂ ਸੰਗਤਾਂ ਦਾ ਹਜੂਮ ਤੁਸੀਂ ਆਪ ਦੇਖ ਸਕਦੇ ਹੋ ਤੇ ਉਤਸ਼ਾਹ ਸੰਗਤਾਂ ਦੇ ਵਿੱਚ ਇਸ ਤਿਉਹਾਰ ਨੂੰ ਲੈ ਕੇ ਬੜਾ ਵੱਡਾ ਹੁੰਦਾ, ਜਿੱਥੇ ਕਿ ਇਹ ਜਿਹੜਾ ਦਿਨ ਹੈਗਾ ਉਹ ਧਾਰਮਿਕ ਤੌਰ ਦੇ ਉੱਤੇ ਮਹੱਤਵ ਰੱਖਦਾ, ਉੱਥੇ ਹੀ ਅੱਜ ਦੇ ਦਿਨ ਕਿਸਾਨ ਵੱਲੋਂ ਜਿਹੜੀ ਕਣਕ ਦੀ ਜਿਹੜੀ ਵਾਢੀ ਕੀਤੀ ਜਾਂਦੀ ਹੈ ਤਾਂ ਉਸ ਕਰਕੇ ਵੀ ਜਿਹੜਾ ਇਹ ਦਿਨ ਹੈ ਕਾਫੀ ਮਹੱਤਵ ਹੈ, ਕਿਉਂਕਿ ਖੁਸ਼ਹਾਲੀ ਦਾ ਜਿਹੜਾ ਇਹ ਦਿਨ ਹੈਗਾ, ਕਿਉਂਕਿ ਦਾਣੇ ਜਿਹੜੇ ਨੇ ਉਹ ਕਿਸਾਨ ਦੇ ਘਰ ਆਉਂਦੇ ਨੇ, ਕਿਸਾਨ ਜਿਹੜਾ ਹੈਗਾ ਮੰਡੀ ਦੇ ਵਿੱਚ ਆਪਣੀ ਫਸਲ ਵੇਚਣ ਦੇ ਲਈ ਜਾਂਦਾ, ਤਾਂ ਖੁਸ਼ਹਾਲੀ ਦਾ, ਆਰਥਿਕ ਪੱਖੋਂ ਜਿਹੜੀ ਖੁਸ਼ਹਾਲੀ ਹੈ ਉਹ ਵੀ ਜਿਹੜੀ ਹੈ ਇਸ ਦਿਨ ਦੇ ਉੱਤੇ ਬੜੀ ਮਹੱਤਵ ਜਿਹੜੀ ਰੱਖਦੀ ਹੈਗੀ ਹੈ।
ਹਾਥੀ ਨੂੰ ਆਪਣੀ ਮਾਰ ਹੇਠਾਂ ਵੇਖਿਆ, ਹਾਥੀ ਦੇ ਵਾਰ ਤੋਂ ਮਰਦਿਆਂ ਹੋਇਆ ਭਾਈ ਸਾਹਿਬ ਜੀ ਨੇ ਘੋੜੇ ਦੀਆਂ ਦੋਨਾਂ ਰਕਾਬਾਂ ਦੇ ਵਿੱਚ ਪੈਰ ਰੱਖ ਕੇ ਖੜੇ ਹੋ ਕਰਕੇ ਆਪਣੇ ਹੱਥ ਦੇ ਉੱਤੇ ਬਰਛਾ ਲੈ ਕਰਕੇ ਜ਼ੋਰ ਦੇ ਨਾਲ ਹਾਥੀ ਦੇ ਮੱਥੇ ਵਿੱਚ ਮਾਰਿਆ। ਫੌਲਾਦ ਦੀਆਂ ਤਵੀਆਂ ਨੂੰ ਪਾੜਦਾ ਹੋਇਆ ਨਾਗ ਵਰਗਾ ਜਿਹੜਾ ਸਾਰਾ ਫਲ ਹੈ ਹਾਥੀ ਦੇ ਮੱਥੇ ਵਿੱਚ ਜਾ ਪਟਕਿਆ। ਫਿਰ ਭਾਈ ਸਾਹਿਬ ਜੀ ਨੇ ਉਸੇ ਤਰ੍ਹਾਂ ਹੀ ਫੁਰਤੀ ਦੇ ਨਾਲ ਮਧਾਣੀ ਵਾਂਗੂ ਰਿੜਕ ਕੇ ਜਦੋਂ ਇਹਨੂੰ ਪਿਛਾਂਹ ਨੂੰ ਫੇਂਕਿਆ, ਹਾਥੀ ਦੇ ਮੱਥੇ ਵਿੱਚ ਲਹੂ ਦੇ ਫੁਹਾਰੇ ਛੁੱਟ ਉੱਠੇ।
ਤਾਂ ਉਸ ਨੂੰ ਲੈ ਕੇ ਖੁਸ਼ੀਆਂ ਜਿਹੜੀਆਂ ਨੇ ਉਹ ਸਾਰੀ ਤਰ੍ਹਾਂ ਦੇ ਜਿਹੜੀਆਂ ਮਨਾਈਆਂ ਜਾਂਦੀਆਂ ਨੇ।
ਹਾਥੀ ਚੀਕਾਂ ਮਾਰਦਾ ਹੋਇਆ ਆਪਣੀ ਫੌਜ ਨੂੰ ਲਲਕਾਰਦਾ ਹੋਇਆ ਪਿਛਾਂਹ ਨੂੰ ਭੱਜ ਗਿਆ।
ਕਿਸਾਨ ਖੇਤਾਂ ਦੇ ਵਿੱਚ ਜਿਹੜਾ ਨੱਚ ਟੱਪ ਕੇ ਖੁਸ਼ੀ ਮਨਾਉਂਦਾ, ਤਾਂ ਧਾਰਮਿਕ ਸਥਾਨਾਂ ਦੇ ਵਿੱਚ ਆ ਕੇ ਇੱਥੇ ਨਤਮਸਤਕ ਹੁੰਦਾ, ਗੁਰੂ ਸਾਹਿਬ ਜੀ ਨੂੰ ਯਾਦ ਕਰਦਾ।
ਭਾਈ ਸਾਹਿਬ ਜੀ ਦੀ ਉਸ ਜੰਗ ਦੇ ਵਿੱਚ ਜਿੱਤ ਹੋਈ। ਇਸ ਸ਼ਸਤਰ ਦਾ ਨਾਮ ਹੈ ਨਾਗਣੀ ਬਰਛਾ।
ਜੀ ਅਮਨ।
ਜੀ ਜੱਗੀ, ਪਰ ਖਾਸ ਤੌਰ ਦੇ ਉੱਤੇ ਕਿਉਂਕਿ ਤੇਜ਼ ਗਰਮੀ ਹੈ, ਉਸ ਦੇ ਬਾਵਜੂਦ ਵੀ ਬਹੁਤ ਵੱਡੀ ਗਿਣਤੀ ਅਸੀਂ ਦੇਖ ਪਾ ਰਹੇ ਹਾਂ ਕਿ ਸੰਗਤ ਦੀ ਇੱਥੇ ਵੇਖਣ ਨੂੰ ਮਿਲ ਰਹੀ ਹੈ। ਖਾਸ ਤੌਰ ਦੇ ਉੱਤੇ ਕਿਉਂਕਿ ਬਹੁਤ ਵੱਡੀ ਗਿਣਤੀ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਸੰਗਤ ਦੀ ਆਉਂਦੀ ਹੈ, ਉਸ ਦੇ ਮੱਦੇਨਜ਼ਰ ਸੁਰੱਖਿਆ ਇੰਤਜ਼ਾਮ ਕਿਸ ਤਰੀਕੇ ਦੇ ਨਾਲ ਨੇ?
ਸਤਿਕਾਰਯੋਗ ਮਾਤਾ ਜੀ ਲਾਹੌਰ ਵਿਖੇ ਬਰਾਤ ਲੈ ਕਰਕੇ ਗਏ।
ਇੰਤਜ਼ਾਮ ਹਰ ਸਾਲ ਬੜੇ ਵੱਡੇ ਕੀਤੇ ਜਾਂਦੇ ਨੇ, ਪਰ ਹਰ ਸਾਲ ਹੀ ਇਹ ਸੁਰੱਖਿਆ ਦੇ ਜਿਹੜੇ ਇੰਤਜ਼ਾਮ ਹੈ ਕਿਤੇ ਨਾ ਕਿਤੇ ਬੌਣੇ ਜ਼ਰੂਰ ਪੈ ਜਾਂਦੇ ਨੇ, ਕਿਉਂਕਿ ਸੰਗਤਾਂ ਦਾ ਇਕੱਠ ਵੱਡਾ ਇੱਥੇ ਹੁੰਦਾ ਹੈ।
ਉੱਥੋਂ ਦੀਆਂ ਸੰਗਤਾਂ ਨੇ ਸਤਿਗੁਰਾਂ ਦੇ ਚਰਨਾਂ ਵਿੱਚ ਬੇਨਤੀ ਕੀਤੀ, ਸਤਿਗੁਰੂ ਜੀ, ਗਰਮੀ ਬਹੁਤ ਹੈ ਔਰ ਇੱਥੇ ਜਲ ਦੀ ਬੜੀ ਕਿੱਲਤ ਹੈ, ਪਾਣੀ ਦੀ ਬੜੀ ਘਾਟ ਹੈ, ਆਪ ਜੀ ਕਿਰਪਾ ਕਰੋ।
ਸਾਰੇ ਦੇਸ਼ਾਂ ਵਿਦੇਸ਼ਾਂ ਤੋਂ, ਕੋਨਿਆਂ-ਕੋਨਿਆਂ ਤੋਂ ਜਿਹੜੀ ਸੰਗਤ ਹੈ ਇਸ ਪਵਿੱਤਰ ਸਥਾਨ ਵਿਖੇ ਅੱਜ ਦੇ ਇਸ ਪਵਿੱਤਰ ਦਿਨ ਮੌਕੇ ਨਤਮਸਤਕ ਹੋਣ ਦੇ ਲਈ ਪਹੁੰਚਦੀ ਹੈ।
ਸਤਿਗੁਰਾਂ ਨੇ ਆਪਣੇ ਨੇਕ ਸਿੱਖਾਂ ਦੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਹੋਇਆਂ ਆਪਣੇ ਕਰ ਕਮਲਾਂ ਦੇ ਵਿੱਚ ਕਰਪਾ ਵਰਸ਼ਾ ਲੈ ਕਰਕੇ ਸਤਨਾਮ ਸ੍ਰੀ ਵਾਹਿਗੁਰੂ ਕਹਿ ਕੇ ਤਿੰਨ ਵਾਰੀ ਪਥਰੀਲੀ ਧਰਤੀ ਵਿੱਚ ਮਾਰਿਆ।
ਤਾਂ ਰਸਤੇ ਦੇ ਵਿੱਚ ਵੀ ਟ੍ਰੈਫਿਕ ਦੀ ਸਮੱਸਿਆ ਵੀ ਰਹਿੰਦੀ ਹੈ, ਕਿਉਂਕਿ ਟਰੈਕਟਰ ਟਰਾਲੀਆਂ ਦੇ ਉੱਤੇ ਵੀ ਵੱਡੀ ਗਿਣਤੀ ਦੇ ਵਿੱਚ ਪਿੰਡਾਂ ਤੋਂ ਜਿਹੜੇ ਲੋਕ ਨੇ ਉਹ ਸਵਾਰ ਹੋ ਕੇ ਇਸ ਪਵਿੱਤਰ ਸਥਾਨ ਦੇ ਉੱਤੇ ਪਹੁੰਚਦੇ ਨੇ, ਤਾਂ ਇੱਥੇ ਪਾਰਕਿੰਗ ਦੀ ਸਮੱਸਿਆ ਵੀ ਰਹਿੰਦੀ ਹੈ।
ਉਸ ਜ਼ਮੀਨ ਦੇ ਵਿੱਚੋਂ ਤਿੰਨ ਨਿਰਮਲ ਜਲ ਦੀਆਂ ਧਾਰਾਂ ਵਹਿ ਉੱਠੀਆਂ।
ਸਮੱਸਿਆਵਾਂ ਜ਼ਰੂਰ ਰਹਿੰਦੀਆਂ ਨੇ, ਪਰ ਸੰਗਤਾਂ ਦੇ ਉਤਸ਼ਾਹ ਦੇ ਅੱਗੇ, ਸੰਗਤਾਂ ਦੀ ਸ਼ਰਧਾ ਦੇ ਅੱਗੇ ਕੋਈ ਵੀ ਜਿਹੜੀ ਸਮੱਸਿਆ ਉਹ ਨਹੀਂ ਟਿਕਦੀ।
ਸਤਿਗੁਰਾਂ ਨੇ ਨਾਮ ਰੱਖਿਆ ਸਰਪੈਣੀ ਸਾਹਿਬ। ਅੱਜ ਵੀ ਉਹ ਜਲ ਉਸੇ ਤਰ੍ਹਾਂ ਨਿਰੰਤਰ ਚੱਲ ਰਿਹਾ ਹੈ ਔਰ ਸੰਗਤਾਂ ਛਕ ਕੇ ਆਨੰਦ ਮਾਣਦੀਆਂ ਨੇ।
ਸੰਗਤਾਂ ਦੇ ਵਿੱਚ ਉਤਸ਼ਾਹ ਹੀ ਐਡਾ ਵੱਡਾ ਹੁੰਦਾ ਹੈ।
ਗੁਰੂ ਕੇ ਵਿਆਹ ਪੁਰਬ ਤੇ ਬਸੰਤ ਪੰਚਮੀ ਵਾਲੇ ਦਿਨ ਗੁਰੂ ਕੇ ਲਾਹੌਰ ਸਰਪੈਣੀ ਸਾਹਿਬ ਦੇ ਵਿਖੇ ਬੜਾ ਭਾਰੀ ਜੋੜ ਮੇਲਾ ਲੱਗਦਾ ਹੈ।
ਤੁਸੀਂ ਆਪ ਇਹਨਾਂ ਤਸਵੀਰਾਂ ਦੇ ਵਿੱਚ ਸੰਗਤਾਂ ਦੇ ਵਿੱਚ ਜਿਹੜਾ ਉਤਸ਼ਾਹ ਹੈ ਤੁਸੀਂ ਉਹ ਵੇਖ ਸਕਦੇ ਹੋ ਵੀ ਸੰਗਤਾਂ ਦੇ ਵਿੱਚ ਕਿੰਨੀ ਸ਼ਰਧਾ ਭਾਵਨਾ ਤੇ ਸਤਿਕਾਰ ਹੈ। ਸੰਗਤਾਂ ਜਿਹੜੀਆਂ ਕਤਾਰਾਂ ਦੇ ਵਿੱਚ ਲੱਗ ਕੇ ਬੋਲੇ ਸੋ ਨਿਹਾਲ ਦੇ ਜਿਹੜੇ ਜੈਕਾਰੇ ਲਾ ਰਹੀਆਂ ਨੇ, ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਹੋਈਆਂ ਅੱਗੇ ਵਧ ਰਹੀਆਂ ਨੇ ਨਤਮਸਤਕ ਹੋਣ ਦੇ ਲਈ, ਤਾਂ ਇਹਨਾਂ ਪ੍ਰਬੰਧ ਤਾਂ ਜ਼ਰੂਰ ਜਿਹੜੇ ਉਹ ਹਰ ਵਾਰ ਜਿਹੜੇ ਉਹ ਬੌਣੇ ਜ਼ਰੂਰ ਰਹਿ ਜਾਂਦੇ ਨੇ, ਭਾਵੇਂ ਕਿ ਵੱਡੀ ਪੱਧਰ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਪ੍ਰਬੰਧ ਕੀਤੇ ਗਏ ਨੇ ਜਾਂ ਹੋਰ ਜਿਹੜੀਆਂ ਇਲਾਕੇ ਦੀਆਂ ਧਾਰਮਿਕ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਵੱਲੋਂ ਵੀ ਵੱਡੇ ਪੱਧਰ ਦੇ ਉੱਤੇ ਪ੍ਰਬੰਧ ਕੀਤੇ ਗਏ ਨੇ।
ਦੂਜੇ ਸਾਖੀ ਜਦੋਂ ਭਾਈ ਸਾਹਿਬ ਭਾਈ ਬਚਿੱਤਰ ਸਿੰਘ ਜੀ ਹਾਥੀ ਦਾ ਮੁਕਾਬਲਾ ਕਰ ਰਹੇ ਸਨ, ਰਾਜਾ ਕੇਸਰੀ ਚੰਦ ਉਹਨੇ ਭਾਰੀ ਫੌਜ ਲੈ ਕਰਕੇ ਸ੍ਰੀ ਅਨੰਦਪੁਰ ਸਾਹਿਬ ਦੇ ਉੱਤੇ ਚੜ੍ਹਾਈ ਕੀਤੀ। ਉਹ ਆਪਣੇ ਜਰਨੈਲਾਂ ਨੂੰ ਇਹ ਗੱਲ ਕਹਿ ਕੇ ਆਇਆ ਸੀ ਕਿ ਮੈਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੂੰ ਜਿਉਂਦਾ ਫੜ ਕੇ ਲੈ ਕੇ ਆਵਾਂਗਾ ਜਾਂ ਉਹਨਾਂ ਦਾ ਸੀਸ ਲੈ ਕੇ ਆਵਾਂਗਾ। ਜਦੋਂ ਇਸ ਗੱਲ ਦਾ ਪਤਾ ਭਾਈ ਸਾਹਿਬ ਭਾਈ ਬਚਿੱਤਰ ਸਿੰਘ ਜੀ ਦੇ ਭਰਾਤਾ ਭਾਈ ਉਦੈ ਸਿੰਘ ਜੀ ਨੂੰ ਲੱਗਾ, ਉਹਨਾਂ ਸਤਿਗੁਰਾਂ ਦੇ ਚਰਨਾਂ ਵਿੱਚ ਹਾਜ਼ਰ ਹੋ ਕਰਕੇ ਬੇਨਤੀ ਕੀਤੀ, ਸਤਿਗੁਰੂ ਜੀ, ਜਿਹੜਾ ਦੁਸ਼ਟ ਪਾਪੀ ਆਪ ਜੀ ਦੇ ਸੀਸ ਦੇ ਸੁਪਨੇ ਲੈਂਦਾ ਹੈ, ਉਹਨੂੰ ਸੋਧਾ ਲਾਉਣ ਦੀ ਮੈਨੂੰ ਸੇਵਾ ਦਾ ਮੌਕਾ ਦਿੱਤਾ ਜਾਵੇ।
ਲੰਗਰਾਂ ਦੀ ਜੇਕਰ ਮੈਂ ਕਰਾਂ ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੀ ਲੰਗਰਾਂ ਦੇ ਜਿਹੜੇ ਪ੍ਰਬੰਧ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਕੀਤੇ ਗਏ ਨੇ ਤੇ ਹੋਰ ਜਿਹੜੀਆਂ ਧਾਰਮਿਕ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਵੱਲੋਂ ਵੀ ਬੜੇ ਵੱਡੇ ਜਿਹੜੇ ਪ੍ਰਬੰਧ ਆ ਲੰਗਰਾਂ ਦੇ ਕੀਤੇ ਗਏ ਨੇ। ਭਾਂਤ ਭਾਂਤ ਦੇ ਜਿਹੜੇ ਲੰਗਰ ਆ ਉਹ ਇੱਥੇ ਬਣਾਏ ਗਏ ਨੇ। ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜੇਕਰ ਮੈਂ ਗੱਲ ਕਰਾਂ ਤਾਂ ਲੰਗਰਾਂ ਦੀ ਜਿਹੜੀ ਗਿਣਤੀ ਹੋਵੇਗੀ ਤਾਂ ਤੁਸੀਂ ਆਪੇ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ ਵੀ ਐਡੇ ਵੱਡੇ ਜਦੋਂ ਪ੍ਰਬੰਧ ਹੋਣ ਤਾਂ ਉੱਤੋਂ ਸੰਗਤ ਦਾ ਐਡਾ ਵੱਡਾ ਹਜੂਮ ਹੋਵੇ, ਫਿਰ ਵੀ ਪ੍ਰਬੰਧ ਬੋਣੇ ਪੈ ਜਾਣ, ਤਾਂ ਇਸ ਤੋਂ ਸਾਫ਼ ਜ਼ਾਹਿਰ ਜਿਹੜਾ ਅੰਦਾਜ਼ਾ ਲਗਾਇਆ ਜਾ ਸਕਦਾ ਵੀ ਸੰਗਤਾਂ ਦੇ ਵਿੱਚ ਕਿੱਡਾ ਵੱਡਾ ਉਤਸ਼ਾਹ ਹੈ, ਸੰਗਤਾਂ ਦੇ ਵਿੱਚ ਕਿੱਡੀ ਜਿਹੜੀ ਸ਼ਰਧਾ ਭਾਵਨਾ ਉਹ ਦੇਖੀ ਜਾ ਸਕਦੀ ਹੈ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਪ੍ਰਸੰਨ ਹੋਏ ਔਰ ਆਪਣੇ ਕਮਰ ਕੱਸੇ ਦਾ ਕਰਪਾ ਵਰਸ਼ਾ ਭਾਈ ਸਾਹਿਬ ਜੀ ਨੂੰ ਬਖਸ਼ਿਸ਼ ਕੀਤਾ। ਭਾਈ ਸਾਹਿਬ ਜੀ ਘੋੜੇ ਉੱਤੇ ਸਵਾਰ ਹੋਏ, ਸਤਿਗੁਰਾਂ ਦੀ ਬਖਸ਼ਿਸ਼ ਪ੍ਰਾਪਤ ਕੇ ਕਰਪਾ ਵਰਸ਼ਾ ਲੈ ਕਰਕੇ ਮੈਦਾਨੇ ਜੰਗ ਵਿੱਚ ਉਤਰੇ, ਦੁਸ਼ਮਣ ਦੇ ਨਾਲ ਲੜਦੇ ਹੋਏ ਰਾਜੇ ਕੇਸਰੀ ਚੰਦ ਤੱਕ ਪਹੁੰਚ ਗਏ।
ਤਸਵੀਰਾਂ ਤੁਹਾਨੂੰ ਅਸੀਂ ਸਿੱਧੀਆਂ ਲਗਾਤਾਰ ਲਾਈਵ ਦਿਖਾ ਰਹੇ ਹਾਂ।
ਰਾਜੇ ਕੇਸਰੀ ਚੰਦ ਨੇ ਤਿੰਨ ਵਾਰ ਭਾਈ ਸਾਹਿਬ ਜੀ ਉੱਤੇ ਕੀਤੇ।
ਇਹਨਾਂ ਤਸਵੀਰਾਂ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਵੀ ਸੰਗਤਾਂ ਜਿਹੜੀਆਂ ਨੇ ਵੱਡੀ ਗਿਣਤੀ ਦੇ ਵਿੱਚ ਇੱਥੇ ਜਿਹੜੀਆਂ ਉਹ ਜੁੜੀਆਂ ਨੇ।
ਭਾਈ ਸਾਹਿਬ ਜੀ ਨੇ ਉਹਦੇ ਤਿੰਨੇ ਹੀ ਵਾਰ ਆਪਣੀ ਢਾਲ ਉੱਤੇ ਲੱਗ ਕੇ ਆਪਣੀ ਤੇਗ ਦਾ ਐਸਾ ਭਰਪੂਰ ਵਾਰ ਕੀਤਾ, ਰਾਜੇ ਕੇਸਰੀ ਚੰਦ ਦਾ ਸਿਰ ਧੜ ਤੋਂ ਅਲੱਗ ਕਰਕੇ ਜ਼ਮੀਨ ਤੇ ਸਿੱਟ ਲਿਆ।
ਹਰ ਸਾਲ ਜਿਹੜੀਆਂ ਸੰਗਤਾਂ ਇਸੇ ਤਰ੍ਹਾਂ ਦੇ ਨਾਲ ਇਸ ਪਵਿੱਤਰ ਸਥਾਨ ਦੇ ਵਿੱਚ ਜੁੜਦੀਆਂ ਨੇ ਤੇ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਨਤਮਸਤਕ ਹੁੰਦੀਆਂ ਨੇ ਅਤੇ ਉਸ ਦਿਨ ਨੂੰ ਯਾਦ ਕਰਦੀਆਂ ਨੇ ਜਦੋਂ ਗੁਰੂ ਸਾਹਿਬ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ।
ਫਿਰ ਇਸ ਬਰਛੇ ਦੀ ਨੋਕ ਦੇ ਵਿੱਚ ਉਹਦਾ ਸਿਰ ਫਸਾਇਆ, ਘੋੜੇ ਉੱਤੇ ਸਵਾਰ ਹੋਏ ਸ੍ਰੀ ਅਨੰਦਪੁਰ ਸਾਹਿਬ ਜੀ ਨੂੰ ਚਾਲੇ ਪਾ ਦਿੱਤੇ।
ਇਸ ਪਵਿੱਤਰ ਸਥਾਨ ਤੇ ਗੁਰੂ ਸਾਹਿਬ ਜੀ ਨੇ ਖਾਲਸਾ ਪੰਥ ਦੀ ਸਾਜਨਾ ਕਰਕੇ ਪੰਜ ਪਿਆਰੇ ਜਿਹੜੇ ਨੇ ਉਹ ਬਣਾਏ ਸੀ ਤੇ ਉਹਨਾਂ ਪੰਜਾਂ ਪਿਆਰਿਆਂ ਦੀ ਅੱਜ ਵੀ ਧਰਮ ਦੇ ਵਿੱਚ ਬੜੀ ਵੱਡੀ ਮਹੱਤਵ ਹੈ, ਬੜਾ ਵੱਡਾ ਇੱਕ ਮਹੱਤਵ ਹੈ ਉਹਨਾਂ ਪੰਜਾਂ ਪਿਆਰਿਆਂ ਦਾ।
ਪਿੱਛੋਂ ਹਲਫੇ ਹੋਏ ਦੁਸ਼ਮਣਾਂ ਨੇ ਗੋਲੀ ਚਲਾਈ, ਇੱਕ ਗੋਲੀ ਬਰਛੇ ਦੀ ਨੋਕ ਉੱਤੇ ਔਰ ਇੱਕ ਮੁੱਠ ਉੱਤੇ ਲੱਗੀ। ਉਹਦਾ ਵੱਢਿਆ ਹੋਇਆ ਸਿਰ ਸਤਿਗੁਰਾਂ ਦੇ ਚਰਨਾਂ ਵਿੱਚ ਲਿਆ ਰੱਖਿਆ ਅਤੇ ਬੇਨਤੀ ਕੀਤੀ, ਸਤਿਗੁਰੂ ਜੀ, ਜਿਹੜਾ ਦੁਸ਼ਟ ਪਾਪੀ ਆਪ ਜੀ ਦੇ ਸੀਸ ਦੇ ਸੁਪਨੇ ਲੈਂਦਾ ਸੀ, ਉਹਦਾ ਵੱਢਿਆ ਹੋਇਆ ਸਿਰ ਆਪ ਜੀ ਦੇ ਚਰਨਾਂ ਵਿੱਚ ਰੱਖਿਆ।
ਉਹ ਗੁਰੂ ਸਾਹਿਬ ਜੀ ਨੇ ਉਹਨਾਂ ਪੰਜਾਂ ਪਿਆਰਿਆਂ ਨੂੰ ਮਾਣ ਦਿੱਤਾ, ਕੌਮ ਦੇ ਵਿੱਚ ਅਗਵਾਈ ਕੀਤੀ ਤੇ ਪਹਿਲਾਂ ਉਹਨਾਂ ਨੂੰ ਅੰਮ੍ਰਿਤ ਛਕਾਇਆ ਤੇ ਉਸ ਤੋਂ ਬਾਅਦ ਖੁਦ ਅੰਮ੍ਰਿਤ ਛਕਿਆ। ਤਾਂ ਹੀ ਕਿਹਾ ਜਾਂਦਾ ਹੈ ਵੀ ਵਹਿ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰਚੇਲਾ।
ਇਸ ਸ਼ਸਤਰ ਦਾ ਨਾਮ ਹੈ ਕਰਪਾ ਬਰਸ਼ਾ।
ਇਸ ਤੋਂ ਇਲਾਵਾ ਇੱਥੇ ਜਦੋਂ ਖਾਲਸਾ ਪੰਥ ਦੀ ਸਾਜਨਾ ਕੀਤੀ ਤਾਂ ਗੁਰੂ ਸਾਹਿਬ ਜੀ ਨੇ ਇਹ ਵੀ ਕਿਹਾ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਗੁਰੂ ਪਿਆਰੀ ਸਾਧ ਸੰਗਤ, ਇਸ ਸ਼ਸਤਰ ਦਾ ਨਾਮ ਹੈ ਬੰਦੂਕ।
ਪਰਮਾਤਮਾ ਦੀ ਮੌਜ ਦੇ ਵਿੱਚ ਜਿਹੜਾ ਗੁਰੂ ਸਾਹਿਬ ਜੀ ਨੇ ਖਾਲਸਾ ਪੰਥ ਦੀ ਜਿਹੜੀ ਹੈ ਉਹ ਸਾਜਨਾ ਕੀਤੀ ਤੇ ਅੱਜ ਉਸ ਖਾਲਸਾ ਪੰਥ ਨੂੰ ਤੁਸੀਂ ਵੇਖ ਸਕਦੇ ਹੋ ਵੀ ਵੱਡੀ ਗਿਣਤੀ ਦੇ ਵਿੱਚ ਉਹ ਖਾਲਸਾ ਪੰਥ ਹੈ ਆਪਣੇ ਇਸ ਪਵਿੱਤਰ ਤਖਤ ਤੀਸਰੇ ਤਖਤ ਦੇ ਵਿੱਚ ਜਿਹੜਾ ਨਤਮਸਤਕ ਹੋਣ ਦੇ ਲਈ ਪਹੁੰਚਿਆ ਹੋਇਆ ਉਹ ਖਾਲਸਾ ਪੰਥ ਅੱਜ ਤੁਸੀਂ ਵੱਡੀ ਗਿਣਤੀ ਦੇ ਵਿੱਚ ਦੇਖ ਸਕਦੇ ਹੋ ਵੀ ਇਸ ਪਵਿੱਤਰ ਸਥਾਨ ਦੇ ਉੱਤੇ ਪਹੁੰਚਿਆ ਹੋਇਆ ਤੇ ਨਤਮਸਤਕ ਹੋ ਰਿਹਾ।
ਇਸ ਉੱਪਰ ਉਰਦੂ ਅੱਖਰਾਂ ਵਿੱਚ ਲਿਖਿਆ ਹੋਇਆ ਕਾਰਖਾਨਾ ਲਾਹੌਰ, ਜਿਸ ਤੋਂ ਸਿੱਧ ਹੁੰਦਾ ਕਿ ਲਾਹੌਰ ਦੇ ਕਿਸੇ ਕਾਰਖਾਨੇ ਦੀ ਬਣੀ ਹੋਈ ਹੈ, ਲਾਹੌਰ ਦੇ ਕਿਸੇ ਗੁਰਸਿੱਖ। ਸਿੱਖ ਮਿਸਤਰੀ ਨੇ ਬੜੇ ਪ੍ਰੇਮ ਦੇ ਨਾਲ ਤਿਆਰ ਕੀਤੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੂੰ ਭੇਟਾ ਕੀਤੀ ਅਤੇ ਬੇਨਤੀ ਕੀਤੀ, ਸਤਿਗੁਰੂ ਜੀ, ਇਸ ਦਾ ਨਿਸ਼ਾਨਾ ਬਹੁਤ ਹੀ ਅਚੂਕ ਹੈ।
ਉਸ ਦਿਨ ਨੂੰ, ਉਸ ਦਿਹਾੜੇ ਨੂੰ ਯਾਦ ਕਰਦਾ ਖਾਲਸਾ ਪੰਥ ਹਰ ਸਾਲ, ਜਿਸ ਦਿਹਾੜੇ ਦੀ ਸਿੱਖ ਕੌਮ ਦੇ ਵਿੱਚ ਬੜੀ ਵੱਡੀ ਮਹੱਤਵਤਾ ਹੈ ਅਤੇ ਇਸੇ ਦਿਹਾੜੇ ਨੂੰ ਯਾਦ ਕਰਦੇ ਹਰ ਸਾਲ ਜਿਹੜੀ ਸੰਗਤਾਂ ਨੇ ਇੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚਦੀਆਂ ਨੇ।
ਸਤਿਗੁਰ ਸਾਹਿਬਾਂ ਜੀ ਨੇ ਕਈ ਜੰਗਾਂ ਯੁੱਧਾਂ ਦੇ ਵਿੱਚ ਇਸ ਬੰਦੂਕ ਦੀ ਵਰਤੋਂ ਕੀਤੀ।
ਤੁਸੀਂ ਨੀਲੀਆਂ ਤੇ ਕੇਸਰੀ ਦਸਤਾਰਾਂ, ਤੁਹਾਨੂੰ ਮੈਂ ਫਿਰ ਦੁਬਾਰਾ ਤੋਂ ਕਹਿਣਾ ਵੀ ਨੀਲੀਆਂ ਤੇ ਕੇਸਰੀ ਦਸਤਾਰਾਂ ਤੁਸੀਂ ਵੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਸਜਾਉਂਦੀਆਂ ਨੇ ਇਸ ਪਵਿੱਤਰ ਦਿਹਾੜੇ ਮੌਕੇ।
ਗੁਰੂ ਪਿਆਰੇ ਸਾਧ ਸੰਗਤ ਜੀ, ਇਸ ਸ਼ਸਤਰ ਦਾ ਨਾਮ ਹੈ ਸੈਫ। ਇਹਨੂੰ ਅਰਬੀ ਦੇ ਵਿੱਚ ਜ਼ੁਲਫਕਾਰ ਵੀ ਕਿਹਾ ਜਾਂਦਾ ਹੈ।
ਤਾਂ ਇਸ ਦਾ ਇੱਕ ਮਹੱਤਵ ਹੈ, ਇਹ ਰੰਗ ਜਿਹੜੇ ਨੇ ਗੁਰੂ ਸਾਹਿਬ ਜੀ ਦੇ ਦਿੱਤੇ ਹੋਏ ਰੰਗ ਨੇ, ਤਾਂ ਉਹਨਾਂ ਰੰਗਾਂ ਨੂੰ ਸਜਾ ਕੇ, ਦਸਤਾਰਾਂ ਸਜਾ ਕੇ ਜਿਹੜੀਆਂ ਮਹਿਲਾਵਾਂ ਨੇ ਉਹ ਚੁੰਨੀਆਂ ਲੈ ਕੇ ਇਹਨਾਂ ਰੰਗਾਂ ਦੀਆਂ ਇਸ ਪਵਿੱਤਰ ਦਿਹਾੜੇ।
ਇਸਲਾਮ ਧਰਮ ਦਾ ਧਾਰਮਿਕ ਪੈਗੰਬਰੀ ਸ਼ਸਤਰ ਹੈ। ਇਸਲਾਮ ਧਰਮ ਦੇ ਬਾਨੀ ਹੋਏ ਹਨ ਹਜ਼ਰਤ ਮੁਹੰਮਦ ਸਾਹਿਬ ਔਰ ਉਹਨਾਂ ਦੇ ਸੁਪੁੱਤਰੀ ਦਾ ਨਾਮ।
ਗਿਣਤੀ ਦੇ ਵਿੱਚ ਸੰਗਤਾਂ ਸਤਿਗੁਰਾਂ ਦੇ ਦਰਸ਼ਨ ਕਰਦੀਆਂ। ਕਿ ਜਿਸ ਵਕਤ 1699 ਦੀ ਵਿਸਾਖੀ ਸੀ, ਉਸ ਮੌਕੇ 80,000 ਦੇ ਇਕੱਠ ਦੇ ਵਿੱਚੋਂ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜ ਪਿਆਰੇ ਸਾਹਿਬਾਨ ਦੀ ਚੋਣ ਕੀਤੀ, ਉਹਨਾਂ ਨੂੰ ਖੰਡੇ ਬਾਟੇ ਦੀ ਪਹੁਲ ਛਕਾਈ, ਫਿਰ ਉਹਨਾਂ ਪਾਸੋਂ ਆਪ ਖੰਡੇ ਬਾਟੇ ਦੀ ਪਹੁਲ ਛਕੀ, ਖਾਲਸੇ ਦੀ ਸਿਰਜਣਾ ਕੀਤੀ।
ਉਹ ਜਿਹੜੇ ਸਿੰਘ ਸਾਹਿਬ ਦੇ ਪਿੱਛੇ ਲਾਈਟ ਆ, ਉਹ ਦੇਖਿਓ, ਇੱਥੇ ਦੀਦੀ ਹੈ ਨਾ, ਉਹਨੂੰ ਖੜੀ ਕਰ ਦਿਓ, ਫੇਸ ਕਾਲਾ ਹੀ ਆਉਂਦਾ।
ਤੇ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ 1705-6 ਦੇ ਵਿੱਚ ਇਸ ਧਰਤੀ ਦੇ ਉੱਤੇ ਮੌਜੂਦ ਸਨ, ਤਖਤ ਸ੍ਰੀ ਦਮਦਮਾ ਸਾਹਿਬ ਗੁਰੂ ਕਾਸ਼ੀ ਵਿਖੇ, ਤਾਂ ਇੱਥੇ ਵੀ ਇੱਕ ਵਿਸਾਖ ਨੂੰ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦਾ ਇਕੱਠ ਹੋਇਆ।
ਉੱਪਰ ਨੂੰ ਕਰਦੀ ਹੈ, ਉੱਪਰ ਨੂੰ ਕਰਿਆ ਹੁਣ। ਹਾਂ, ਉੱਪਰ ਨੂੰ ਕਰ।
ਕਾਬਲ, ਕੰਧਾਰ, ਢਾਕਾ, ਪਟਨਾ ਸਾਹਿਬ, ਉੱਤਰ, ਦੱਖਣ, ਪੂਰਬ, ਪੱਛਮ ਤੋਂ, ਖਾਸ ਤੌਰ ਦੇ ਉੱਤੇ ਮਾਲਵੇ ਤੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਇੱਥੇ ਪਹੁੰਚੀ। ਇੱਥੇ ਖੰਡੇ ਬਾਟੇ ਦਾ ਅੰਮ੍ਰਿਤ ਸੰਚਾਰ ਹੋਇਆ। ਲੱਖਾਂ ਹੀ ਸਿੱਖਾਂ ਨੇ, ਖਾਸ ਤੌਰ ਤੇ ਮਾਲਵੇ ਦੇ ਸਿੱਖਾਂ ਨੇ ਵਿਸਾਖੀ ਵਾਲੇ ਦਿਨ ਇਸ ਅਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਹਜ਼ੂਰੀ 'ਚ ਪਹੁੰਚ ਕੇ ਖੰਡੇ ਬਾਟੇ ਦੀ ਪਹੁਲ ਛਕੀ। ਉਸ ਸਮੇਂ ਤੋਂ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਵੀ ਵਿਸਾਖੀ ਦੇ ਪੁਰਬ ਖਾਲਸਾ ਸਾਜਨਾ ਦਿਵਸ ਦੇ ਰੂਪ ਦੇ ਵਿੱਚ ਬਹੁਤ ਵੱਡੀ ਪੱਧਰ ਦੇ ਉੱਤੇ ਮਨਾਏ ਜਾਂਦੇ ਨੇ। 1947 ਤੋਂ ਪਹਿਲਾਂ ਪੰਜਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਪੰਥਕ ਤੌਰ ਦੇ ਉੱਤੇ ਖਾਲਸਾ ਸਾਜਨਾ ਦਿਵਸ ਵੱਡੇ ਪੱਧਰ ਤੇ ਇਕੱਠਿਆਂ ਹੋ ਕੇ ਮਨਾਇਆ ਜਾਂਦਾ ਸੀ, ਤੇ 1947 ਤੋਂ ਬਾਅਦ ਪੰਥਕ ਇਕੱਠ ਜਿਹੜੇ ਆ, ਰਾਜਸੀ ਵਿਚਾਰਾਂ ਕਰਨ ਵਾਲੇ, ਉਹ ਵੀ ਇਸ ਧਰਤੀ ਦੇ ਉੱਤੇ ਹੋਣੇ ਜਿਹੜੇ ਆ ਉਹ ਪ੍ਰਾਰੰਭ ਹੋ ਗਏ। ਆਪ ਸਾਰੀਆਂ ਸੰਗਤਾਂ ਇਸ ਪੁਰਬ ਦੇ ਉੱਤੇ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਨਤਮਸਤਕ ਹੋਣ ਆਏ ਹੋ। ਦਾਸ ਹਾਜ਼ਰ ਹੋਈਆਂ ਸੰਗਤਾਂ ਨੂੰ, ਸਮੁੱਚੇ ਵਿਸ਼ਵ ਦੇ ਵਿੱਚ ਬੈਠੀਆਂ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ, ਗੁਰੂ ਖਾਲਸਾ ਪੰਥ ਨੂੰ ਖਾਲਸਾ ਸਾਜਨਾ ਦਿਵਸ ਵਸੋਏ ਦੇ ਇਸ ਪੁਰਬ ਦੀਆਂ ਬਹੁਤ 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 ਵਧਾਈਆਂ ਦੇਣਾ।
ਇਸ ਅਸਥਾਨ ਦੇ ਉੱਤੇ ਜੋ ਪਾਤਸ਼ਾਹ ਦੇ ਸ਼ਸਤਰ ਸੁਸ਼ੋਭਿਤ ਨੇ, ਉਹਨਾਂ ਜੀ ਦੇ ਆਪ ਨੂੰ ਦਰਸ਼ਨ ਕਰਵਾਏ ਜਾ ਰਹੇ ਨੇ। ਜੋ ਸ੍ਰੀ ਸਾਹਿਬ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਗਾਤਰੇ ਦੀ ਸ੍ਰੀ ਸਾਹਿਬ ਹੈ। ਆਪ ਜੀ ਨੂੰ ਪਤਾ ਹੀ ਹੈ ਕਿ ਜਦੋਂ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹਾਦਤ ਹੋਈ ਤਾਂ ਸਿੱਖਾਂ ਦੇ ਅੰਦਰ ਇੱਕ ਬੇਚੈਨਗੀ, ਇੱਕ ਉਦਾਸੀ ਜਿਹੜੀ ਹੈ ਛਾ ਗਈ। ਲੇਕਿਨ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਸਿੱਖਾਂ ਨੂੰ ਆਖਿਆ ਕਿ ਐ ਸਿੱਖੋ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਿਤੇ ਗਏ ਨਹੀਂ ਹੈ, ਉਹ ਅੱਜ ਵੀ ਸਾਡੇ ਅੰਦਰ ਮੌਜੂਦ ਨੇ। ਜ਼ਬਰ ਤੇ ਜ਼ੁਲਮ ਦਾ ਮੁਕਾਬਲਾ ਕਰਨ ਦਾ ਵਕਤ ਅੱਜ ਸ਼ਸਤਰ ਦੇ ਨਾਲ ਕਰਨ ਦਾ ਆ ਗਿਆ ਹੈ। ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਜਿੱਥੇ ਜ਼ੁਲਮ ਦੇ ਖਿਲਾਫ ਲੜਨ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ, ਉੱਥੇ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕੀਤੀਆਂ, ਫੌਜਾਂ ਰੱਖਣੀਆਂ ਪ੍ਰਾਰੰਭ ਕੀਤੀਆਂ, ਘੋੜ ਸਵਾਰੀ ਕਰਨੀ ਕਰਵਾਉਣੀ ਪ੍ਰਾਰੰਭ ਕੀਤੀ। ਔਰ ਐਸਾ ਮੰਜ਼ਰ ਤਿਆਰ ਹੋਇਆ ਕਿ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਹਯਾਤੀ ਦੇ ਵਿੱਚ ਵਕਤ ਦੀ ਹਕੂਮਤ ਨਾਲ ਚਾਰ ਯੁੱਧ ਲੜੇ, ਚਾਰੇ ਜਿੱਤੇ ਗਏ।
ਤਾਂ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਸੰਗਤ ਨੂੰ ਇਤਿਹਾਸ ਸਰਵਣ ਕਰਵਾਇਆ ਗਿਆ ਖਾਲਸਾ ਸਾਜਨਾ ਦਿਵਸ ਦਾ। ਤਾਂ ਬਹੁਤ ਵੱਡੀ ਗਿਣਤੀ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੋ ਰਹੀ ਹੈ। ਤਲਵੰਡੀ ਸਾਬੋ ਤਖਤ ਸ੍ਰੀ ਦਮਦਮਾ ਸਾਹਿਬ, ਜਿੱਥੇ ਬਹੁਤ ਵੱਡਾ ਇਕੱਠ ਸੰਗਤ ਦਾ ਵੇਖਣ ਨੂੰ ਮਿਲ ਰਿਹਾ ਹੈ। ਇਸ ਤੋਂ ਬਾਅਦ ਅੰਮ੍ਰਿਤਸਰ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਵੀ ਬਹੁਤ ਵੱਡਾ ਇਕੱਠ ਜਿਹੜਾ ਹੈ ਉਹ ਸੰਗਤ ਦਾ ਵੇਖਣ ਨੂੰ ਮਿਲ ਰਿਹਾ। ਖਾਲਸੇ ਦੀ ਸਾਜਨਾ ਧਰਤੀ ਖਾਲਸਾ ਸਾਜਨਾ ਦਿਵਸ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਵੀ ਮਨਾਉਣ ਦੇ ਲਈ ਸੰਗਤ ਪਹੁੰਚੀ ਹੋਈ ਹੈ। ਤਾਂ ਮੇਰੇ ਸਹਿਯੋਗੀ ਅੰਮ੍ਰਿਤਸਰ ਤੋਂ ਸ੍ਰੀ ਦਰਬਾਰ ਸਾਹਿਬ ਤੋਂ ਮਨਿੰਦਰ ਮੋਂਗਾ ਲਾਈਵ ਜੁੜੇ ਹੋਏ ਨੇ, ਉਹਨਾਂ ਦੇ ਕੋਲ ਚੱਲਦੇ ਹਾਂ। ਤਾਂ ਮਨਿੰਦਰ, ਫਿਲਹਾਲ ਕਿਸ ਤਰ੍ਹਾਂ ਦੀ ਤਸਵੀਰ ਹੈ, ਖਾਲਸਾ ਸਾਜਨਾ ਦਿਵਸ ਸੰਗਤ ਮਨਾ ਰਹੀ ਹੈ, ਕਿੰਨਾ ਵੱਡਾ ਇਕੱਠ ਸੰਗਤ ਦਾ ਨਜ਼ਰ ਆ ਰਿਹਾ ਹੈ?
ਦੇਖੋ ਅਮਨ, ਖਾਲਸਾ ਸਾਜਨਾ ਦਿਵਸ ਮੌਕੇ ਜਿੱਥੇ ਤਖਤ ਸ੍ਰੀ ਅਨੰਦਪੁਰ ਸਾਹਿਬ ਅਤੇ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਵੱਡੇ ਸਮਾਗਮਾਂ ਦਾ ਆਯੋਜਨ ਕੀਤਾ ਜਾ ਰਿਹਾ ਹੈ, ਕਿਉਂਕਿ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਪਾਵਨ ਧਰਤੀ ਜਿੱਥੇ ਖਾਲਸੇ ਦੀ ਸਾਜਨਾ ਕੀਤੀ ਗਈ ਸੀ, ਉਸ ਦੇ ਨਾਲ ਨਾਲ ਦਮਦਮਾ ਸਾਹਿਬ ਦਾ ਵੀ ਇੱਕ ਵੱਡਾ ਇਤਿਹਾਸ ਜਿਹੜਾ ਇਸ ਦਿਨ ਦੇ ਨਾਲ ਜੁੜਿਆ ਹੋਇਆ ਹੈ।
ਜੀ
ਪਰ ਉੱਥੇ ਜਿੱਥੇ ਉਹਨਾਂ ਥਾਵਾਂ ਤੇ ਵਿਸ਼ੇਸ਼ ਸਮਾਗਮਾਂ ਦਾ ਆਯੋਜਨ ਕੀਤਾ ਜਾ ਰਿਹਾ, ਉੱਥੇ ਰੂਹਾਨੀਅਤ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਲਈ ਵੀ ਅੱਜ ਦੇ ਇਸ ਪਾਵਨ ਦਿਹਾੜੇ ਮੌਕੇ ਸੰਗਤਾਂ ਦੇਸ਼ ਵਿਦੇਸ਼ਾਂ ਤੋਂ ਲੱਖਾਂ ਦੀ ਗਿਣਤੀ ਵਿੱਚ ਪਹੁੰਚ ਰਹੀਆਂ ਨੇ। ਬੀਤੀ ਦੇਰ ਰਾਤ ਤੋਂ ਹੀ ਸੰਗਤਾਂ ਦਾ ਇੱਥੇ ਭਾਰੀ ਇਕੱਠ ਜਿਹੜਾ ਹੋਣਾ ਸ਼ੁਰੂ ਹੋ ਗਿਆ ਸੀ। ਸੰਗਤਾਂ ਸ੍ਰੀ ਦਰਬਾਰ ਸਾਹਿਬ ਦੇ ਪਾਵਨ ਪਵਿੱਤਰ ਸਰੋਵਰ 'ਚ ਇਸ਼ਨਾਨ ਕਰਕੇ 5-5, 4-4 ਘੰਟੇ ਕਤਾਰਾਂ ਵਿੱਚ ਖੜੇ ਹੋ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋ ਰਹੀਆਂ ਨੇ, ਸਰਬੱਤ ਦੇ ਭਲੇ ਦੀ ਅਰਦਾਸ ਕਰ ਰਹੀ ਔਰ ਖਾਸ ਕਰ ਦੇਸ਼ ਦਾ ਅੰਨਦਾਤਾ, ਜਿਸ ਦੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਜਿਹੜੀ ਹੁਣ ਪੱਕ ਕੇ ਤਿਆਰ ਹੋਈ ਹੈ, ਤਾਂ ਉਸ ਦੇ ਲਈ ਵੀ ਅੱਜ ਕਿਸਾਨ ਉਚੇਚੇ ਤੌਰ ਤੇ ਇੱਥੇ ਅਰਦਾਸ ਕਰਨ ਦੇ ਲਈ ਪਹੁੰਚਦੇ ਨੇ, ਤਾਂ ਜੋ ਉਹਨਾਂ ਦੀ ਜਿਹੜੀ ਫਸਲ ਹੈ ਉਹ ਝਾੜ ਚੰਗਾ ਨਿਕਲੇ ਔਰ ਸੁੱਖੀ ਸਾਂਦੀ ਉਹ ਆਪਣੀ ਫਸਲ ਵੇਚ ਕੇ ਆਪਣੇ ਮਿੱਥੇ ਟੀਚੇ ਜਿਹੜੇ ਹੈ ਪੂਰੇ ਕਰਨ। ਇੱਕ ਖਾਸ ਗੱਲ ਇਹ, ਇਸ ਖਾਲਸਾ ਸਾਜਨਾ ਦਿਵਸ ਮੌਕੇ ਇਸ ਵਾਰ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਵੱਲੋਂ ਸਮੁੱਚੇ ਸਿੱਖ ਪੰਥ ਨੂੰ ਇਹ ਆਦੇਸ਼ ਦਿੱਤਾ ਗਿਆ ਸੀ ਕਿ ਖਾਲਸਾ ਸਾਜਨਾ ਦਿਵਸ ਮੌਕੇ ਸੰਗਤਾਂ ਆਪਣੇ ਘਰਾਂ, ਆਪਣੇ ਅਦਾਰਿਆਂ, ਗੁਰਦੁਆਰਾ ਸਾਹਿਬਾਨ ਤੇ ਜਿਹੜਾ ਉਹ ਖਾਲਸਾਈ ਝੰਡੇ, ਜਿਹੜਾ ਖਾਲਸਾਈ ਨਿਸ਼ਾਨ ਸਾਹਿਬ ਝੁਲਾਉਣ ਤੋਂ।
ਜੀ
ਤੁਸੀਂ ਦੇਖ ਸਕਦੇ ਹੋ, ਸ਼੍ਰੀ ਹਰਿਮੰਦਰ ਸਾਹਿਬ ਦੇ ਬਾਹਰ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਅਨੁਸਾਰ ਜਿਹੜਾ ਖਾਲਸਾਈ ਝੰਡੇ ਉਹ ਝੂਲਦੇ ਹੋਏ ਨਜ਼ਰ ਆ ਰਹੇ ਨੇ। ਔਰ ਅੱਜ ਦੇ ਇਸ ਪਾਵਨ ਦਿਹਾੜੇ ਮੌਕੇ ਵੱਖ-ਵੱਖ ਸਿਆਸੀ, ਧਾਰਮਿਕ, ਸਮਾਜਿਕ ਆਗੂ ਜਿਹੜਾ ਉਹ ਵੀ ਉਚੇਚੇ ਤੌਰ ਤੇ ਸ਼੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਲਈ ਪਹੁੰਚ ਰਹੇ ਨੇ। ਸੀਨੀਅਰ ਅਕਾਲੀ ਆਗੂ ਅਨਿਲ ਜੋਸ਼ੀ ਸਾਡੇ ਨਾਲ ਮੌਜੂਦ ਨੇ, ਜੋ ਅੱਜ ਸ਼੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਦੇ ਲਈ ਪਹੁੰਚੇ ਨੇ, ਅੱਜ ਇਸ ਪਾਵਨ ਦਿਹਾੜੇ ਮੌਕੇ ਗੁਰੂ ਘਰ ਦਾ ਆਸ਼ੀਰਵਾਦ ਲੈਣ ਦੇ ਲਈ ਪਹੁੰਚੇ ਨੇ। ਤਾਂ ਜ਼ਾਹਰ ਜਿਹੀ ਗੱਲ ਹੈ, ਸੰਗਤਾਂ ਦੀ ਗੱਲ ਕਰੀਏ ਤੇ ਬੜਾ ਅੱਜ ਵੱਡਾ ਇਕੱਠ ਜਿਹੜਾ ਅੱਜ ਸ਼੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਲਈ ਨਜ਼ਰ ਆ ਰਿਹਾ ਹੈ।
ਡਿੱਠੇ ਸਭੇ ਥਾਵ ਨਹੀਂ ਤੁਧ ਜਿਹਿਆ। ਇਹ ਸੱਚਖੰਡ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਦੁਨੀਆ ਭਰ ਦੇ ਲੋਕ ਲੋਚਦੇ ਆ ਅਸੀਂ ਜਾਈਏ, ਤੇ ਅੱਜ ਦੇ ਦਿਨ ਹੀ ਬੜਾ ਵੱਡਾ ਖਾਲਸਾ ਪੰਥ ਦੀ ਸਾਜਨਾ ਦਾ ਦਿਨ। ਸਰਬੰਸਦਾਨੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅੱਜ ਦੇ ਦਿਨ ਖਾਲਸਾ ਫੌਜ ਤਿਆਰ ਕੀਤੀ ਸੀ ਜ਼ੁਲਮ ਨਾਲ ਲੜਨ ਵਾਸਤੇ। ਅੱਜ ਇਸ ਗੱਲੋਂ ਵੀ ਬਹੁਤ ਵੱਡਾ ਦਿਨ ਆ, ਸੰਗਰਾਂਦ ਆ, ਵਿਸਾਖ ਦਾ ਪਹਿਲਾ ਦਿਨ ਆ ਵਿਸਾਖੀ। ਵਿਸਾਖੀ Punjab ਦਾ ਬਹੁਤ ਖੁਸ਼ੀਆਂ ਵਾਲਾ ਤਿਉਹਾਰ ਆ। ਕਿਸਾਨਾਂ ਦੀਆਂ ਫਸਲਾਂ ਪ੍ਰਵਾਨ ਚੜ੍ਹਦੀਆਂ, ਉਹਨਾਂ ਦੀ ਮਿਹਨਤ ਪ੍ਰਵਾਨ ਚੜ੍ਹਦੀ ਆ, ਉਹਨਾਂ ਦੀ ਮਿਹਨਤ ਘਰ ਮੁੜਨੀ ਹੁੰਦੀ ਆ। ਇੰਨੇ ਝੱਖੜ ਹਨੇਰੀਆਂ, ਕਿਤੇ ਜਿੰਦਰੇ 'ਚ ਨਹੀਂ, ਬਾਹਰ ਖੁੱਲ੍ਹੇ ਮੈਦਾਨ ਦੇ ਵਿੱਚ ਉਹਨਾਂ ਦੀ ਮਿਹਨਤ ਪਈ ਹੁੰਦੀ ਆ। ਹਰ ਵੇਲੇ ਡਰ ਹੁੰਦਾ, ਗੁਰੂ ਮਹਾਰਾਜ ਨੂੰ ਅਰਦਾਸਾਂ ਹੀ ਕਰਦੇ ਰਹਿੰਦੇ ਆ ਵੀ ਗੁਰੂ ਮਹਾਰਾਜ ਸਾਡੀ ਮਿਹਨਤ ਸਾਡੇ ਘਰ ਭੇਜ ਦੀਂ। ਤੇ ਅੱਜ ਉਹ ਦਿਨ ਆਉਂਦਾ ਕਿ ਵਾਢੀ ਦੇ ਮਹੂਰਤ ਹੁੰਦੇ ਆ, ਲੋਕੀ ਵਾਢੀ ਪਾਉਂਦੇ ਆ, ਕਣਕਾਂ ਵੱਢਣੀਆਂ ਸ਼ੁਰੂ ਕਰਦੇ ਆ, ਉਹਨਾਂ ਦੇ ਚਿਹਰਿਆਂ 'ਤੇ ਖੁਸ਼ੀ ਆਉਂਦੀ ਆ ਤੇ ਅਰਦਾਸ ਕਰਨ ਆਉਂਦੇ ਆ, ਬੇਨਤੀ ਕਰਨ ਆਉਂਦੇ ਆ, ਵਿਸਾਖੀ ਦੇ ਦਿਹਾੜੇ ਦੀਆਂ ਖੁਸ਼ੀਆਂ ਮਨਾਉਂਦੇ, ਢੋਲ ਢਮੱਕੇ ਵਜਾਉਂਦੇ ਆ ਵੀ ਅੱਜ ਸਾਡੀ ਮਿਹਨਤ ਪ੍ਰਵਾਨ ਚੜ੍ਹੀ ਆ ਤੇ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਆ, ਅੱਜ ਸਾਡੇ ਘਰ ਸਾਡੀ ਕਮਾਈ ਆਉਣੀ ਆ। ਇਸ ਕਰਕੇ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਕਿਸਾਨਾਂ ਨੂੰ, ਪੂਰੀ ਦੁਨੀਆ ਦੇ ਲੋਕਾਂ ਨੂੰ ਖਾਲਸਾ ਸਾਜਨਾ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ। ਜ਼ੁਲਮ ਨਾਲ ਲੜਾਈ ਵਾਸਤੇ ਜਿਹੜੀ ਫੌਜ ਤਿਆਰ ਕੀਤੀ ਸੀ, ਤੇ ਜ਼ੁਲਮ ਤੇ ਅੱਜ ਵੀ ਹੋ ਰਿਹਾ, ਕਿਸਾਨ ਅੱਜ ਵੀ ਸੜਕਾਂ 'ਤੇ ਰੁਲ ਰਹੇ ਆ, ਅੱਜ ਵੀ ਉਹ ਆਪਣੀਆਂ ਜ਼ਰੂਰਤਾਂ, ਜਿਨ੍ਹਾਂ ਨੇ Punjab ਦੇ ਕਿਸਾਨਾਂ ਨੇ ਖਾਸ ਕਰਕੇ ਜਿਨ੍ਹਾਂ ਨੇ ਹਿੰਦੁਸਤਾਨ ਦਾ ਢਿੱਡ ਭਰਿਆ, ਉਹ ਅੱਜ ਰੁਲਦੇ ਪਏ ਆ ਆਪਣੀਆਂ ਮੰਗਾਂ ਵਾਸਤੇ, ਗੱਲਾਂ ਵਾਸਤੇ। ਇਸੇ ਕਰਕੇ ਹੀ ਮੈਂ ਵੀ ਸਟੈਂਡ ਲਿਆ ਸੀ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਅੱਜ ਮੈਂ ਸੱਚਖੰਡ ਦੇ ਵਿੱਚ ਇੱਥੇ ਦਰਬਾਰ ਸਾਹਿਬ ਨਤਮਸਤਕ ਹੋਇਆ, ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਗੁਰਬਾਣੀ ਸੁਣੀ ਆ, ਅਰਦਾਸ ਸ਼ਾਮਲ ਹੋਇਆ। ਇਹੀ ਅਰਦਾਸ ਕੀਤੀ ਆ, ਗੁਰੂ ਮਹਾਰਾਜ ਕਿਰਪਾ ਕਰੋ, ਤੁਸੀਂ ਸੇਵਾ ਦਿੱਤੀ ਸੀ ਅੰਮ੍ਰਿਤਸਰ ਸਾਹਿਬ ਦੀ, ਦਿਲੋਂ ਕੀਤੀ ਆ, ਦਿਖਦੀ ਪਈ ਆ। ਉਸ ਤੋਂ ਬਾਅਦ ਜੋ ਲੋਕਾਂ ਨਾਲ ਹੋਇਆ ਦੋ ਵਾਰੀ, ਉਹ ਵੀ ਲੋਕੀ ਜਿਹੜਾ ਗਲਬੇ 'ਚ ਲਿਆ, ਝੂਠ 'ਚ ਲਿਆ ਲੋਕਾਂ ਨੂੰ, ਲੋਕੀ ਗੁੰਮਰਾਹ ਹੋ ਗਏ, ਪਰ ਯਾਦ ਕਰਦੇ ਪਏ ਅੱਜ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮਰਹੂਮ, ਸਾਡੇ ਸਵਰਗੀ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਵਿਜ਼ਨ, ਜਿਹਦੇ ਕਰਕੇ ਹੈਰੀਟੇਜ ਸਟਰੀਟ ਬਣੀ। ਅੱਜ ਯਾਦ ਕਰਦੇ ਪਏ ਆ ਲੋਕੀ ਫੇਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀਆਂ ਸਹੂਲਤਾਂ। ਇਸ ਸੇਵਾਦਾਰ ਨੇ ਵੀ ਦਿਲੋਂ ਰਾਤ ਦਿਨ ਇੱਕ ਕਰਕੇ ਸੇਵਾ ਕੀਤੀ ਸੀ। ਇਹੀ ਅਰਦਾਸ ਕੀਤੀ ਆ ਵੀ ਪਾਰਟੀ ਨੇ ਫਿਰ ਜ਼ਿੰਮੇਵਾਰੀ ਲਾਈ ਆ, ਗੁਰੂ ਮਹਾਰਾਜ ਕਿਰਪਾ ਕਰੋ, ਇਹ ਜੀਵਨ ਜਿਹੜਾ ਵਾ ਸਮਰਪਿਤ ਆ ਲੋਕਾਂ ਵਾਸਤੇ, ਇਸ Punjab ਵਾਸਤੇ, ਇਸ ਗੁਰੂ ਨਗਰੀ ਵਾਸਤੇ। ਇੱਕ ਇੱਕ ਮਿੰਟ ਜਿਹੜਾ ਵਾ ਉਹ ਸੇਵਾ ਵਾਸਤੇ ਲਾਵਾਂਗੇ। ਕਿਰਪਾ ਕਰੋ, ਆਸ਼ੀਰਵਾਦ ਦਿਓ, ਪ੍ਰਵਾਨ ਚੜਾਓ ਤੇ ਜਿੱਤ ਦਾ ਜਿਹੜਾ ਵਾ ਉਹ ਆਸ਼ੀਰਵਾਦ ਦਿਓ ਵੀ ਅਸੀਂ ਇਸ ਲੋਕਾਂ ਦਾ ਕੁਝ ਕਰ ਪਾਈਏ ਜਿਹੜੇ ਪੀੜਤ ਆ।
ਸੰਗਤਾਂ ਨਾਲ ਵੀ ਗੱਲ ਕਰਾਂਗੇ ਜੋ ਦੇਸ਼ ਵਿਦੇਸ਼ਾਂ ਤੋਂ ਅੱਜ ਦੇ ਇਸ ਪਾਵਨ ਦਿਹਾੜੇ ਮੌਕੇ ਰੂਹਾਨੀਅਤ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਲਈ ਉਚੇਚੇ ਤੌਰ ਤੇ ਪਹੁੰਚੇ ਹੈ। ਸਮਾਗਮਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਜਿੱਥੇ ਦਮਦਮਾ ਸਾਹਿਬ ਅਤੇ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਅਨੇਕਾਂ ਵਿਸ਼ੇਸ਼ ਸਮਾਗਮਾਂ ਦਾ ਆਯੋਜਨ ਕੀਤਾ ਜਾ ਰਿਹਾ, ਤਾਂ ਉੱਥੇ ਅੱਜ ਵਿਸਾਖੀ ਦੇ ਪਾਵਨ ਦਿਹਾੜੇ ਮੌਕੇ ਸਿੱਖ ਸ਼ਰਧਾਲੂਆਂ ਦਾ ਜੱਥਾ ਵੀ ਪਾਕਿਸਤਾਨ ਦੇ ਲਈ ਰਵਾਨਾ ਹੋਣ ਜਾ ਰਿਹਾ ਹੈ। ਤਾਂ ਕੁਝ ਹੀ ਦੇਰ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਤੋਂ ਸਿੱਖ ਸ਼ਰਧਾਲੂਆਂ ਦਾ ਜੱਥਾ ਜੋ ਹੈ ਉਹ ਪੰਥਕ ਰਵਾਇਤਾਂ ਦੇ ਅਨੁਸਾਰ, ਪੁਰਾਤਨ ਰਵਾਇਤ ਦੇ ਅਨੁਸਾਰ ਜੋ ਹੈ ਉਹ ਸਿਹਰੇ ਪਾ ਕੇ ਖਾਲਸਾਈ ਜੈਕਾਰਾਂ ਦੀ ਗੂੰਜ ਜਿਹੜਾ ਉਹ ਵੀ ਰਵਾਨਾ ਕੀਤਾ ਜਾਣਾ ਹੈ। ਭਾਜੀ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ, ਕਿੱਥੋਂ ਆਏ?
ਸਤਿ ਸ਼੍ਰੀ ਅਕਾਲ ਜੀ, ਨਿਰਮਲ ਸਿੰਘ ਜੀ,
ਕਿੱਥੋਂ ਆਏ ਜੀ?
ਬਟਾਲਾ ਤੋਂ ਸਰ।
ਅੱਜ ਵਿਸਾਖੀ ਦੇ ਪਾਵਨ ਦਿਹਾੜੇ ਮੌਕੇ ਹਰਿਮੰਦਰ ਸਾਹਿਬ ਦੇ ਦਰਸ਼ਨ ਕੀਤੇ, ਕਿੰਨੀ ਖੁਸ਼ੀ ਹੈ ਇਸ ਗੱਲ ਦੀ?
ਬਹੁਤ ਖੁਸ਼ੀ, ਮਾਲਕ ਦੀ ਫੁੱਲ ਕਿਰਪਾ ਹੋ ਗਈ ਹੈ, ਮੈਂ ਨਾ ਸ਼ਾਂਤੀ ਆ ਗਈ ਆ।
ਅੱਜ ਦੇ ਦਿਨ ਦਾ ਸਾਡੇ ਕਿਸਾਨ ਭਰਾਵਾਂ ਨੂੰ, ਦੇਸ਼ ਦੇ ਅੰਦਰ ਨੂੰ ਖਾਸ ਤੌਰ ਤੇ ਇੰਤਜ਼ਾਰ ਰਹਿੰਦਾ ਕਿ ਫਸਲਾਂ ਦੀ ਵਾਢੀ ਜਿਹੜੀ ਆ ਉਹ ਸ਼ੁਰੂ ਕੀਤੀ ਜਾਂਦੀ ਹੈ,
ਬਿਲਕੁਲ, ਹਾਂਜੀ ਹਾਂਜੀ। ਹੁਣ ਇੰਨਾ ਵਿਸਾਖੀ ਦੇ ਸ਼ੁਭ ਦਿਹਾੜੇ ਤੋਂ ਬਾਅਦ 'ਚ ਆਪਣੇ ਸਮੇਂ ਦੇ ਹਿਸਾਬ ਨਾਲ ਆਪਣੀ ਕਣਕ ਦੀ ਵਢਾਈ ਜਿਹੜੀ ਚਾਲੂ ਹੋ ਜਾਣੀ ਆ।
ਚਾਅ ਰਹਿੰਦਾ ਮਨ 'ਚ ਹੈ।
ਹਾਂਜੀ ਹਾਂਜੀ।
ਬਿਲਕੁਲ, ਇਹ Punjab ਦੀ ਪੁਰਾਤਨ ਰਵਾਇਤ, ਪੁਰਾਤਨ ਪਰੰਪਰਾ ਹੈ ਕਿ ਅੱਜ ਦੇ ਦਿਹਾੜੇ ਜਿਹੜਾ ਉਹ ਕਿਸਾਨਾਂ ਵੱਲੋਂ ਆਪਣੀ ਫਸਲਾਂ ਦੀ ਵਾਢੀ ਸ਼ੁਰੂ ਕੀਤੀ ਜਾਂਦੀ ਹੈ। ਕੀ ਨਾਮ ਹੈ, ਕਿੱਥੋਂ?
ਤਾਂ ਮਨਿੰਦਰ, ਤੁਸੀਂ ਗੱਲਬਾਤ ਜਾਰੀ ਰੱਖੋ। ਫਿਲਹਾਲ ਦੇ ਲਈ ਬਹੁਤ-ਬਹੁਤ ਧੰਨਵਾਦ। ਤਮਾਮ ਤਸਵੀਰਾਂ ਤੁਸੀਂ ਵਿਖਾਈਆਂ। ਜਗਜੀਤ ਸਿੰਘ ਜੱਗੀ ਸ੍ਰੀ ਅਨੰਦਪੁਰ ਸਾਹਿਬ ਤੋਂ ਜੁੜੇ ਸਨ। ਜੱਗੀ, ਤੁਹਾਡਾ ਵੀ ਬਹੁਤ-ਬਹੁਤ ਧੰਨਵਾਦ। ਤਾਂ ਖਾਲਸਾ ਸਾਜਨਾ ਦਿਵਸ ਸੰਗਤ ਦੇ ਵੱਲੋਂ ਮਨਾਇਆ ਜਾ ਰਿਹਾ ਹੈ, ਤਾਂ ਠਾਠਾ ਮਾਰਦਾ ਇਕੱਠ ਖਾਲਸਾ ਸਾਜਨਾ ਦਿਵਸ ਦੇ ਮੱਦੇਨਜ਼ਰ ਗੁਰੂ ਘਰਾਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਹੈ। ਅੰਮ੍ਰਿਤਸਰ ਅਤੇ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਵੀ ਵੱਡੀ ਗਿਣਤੀ ਦੇ ਵਿੱਚ ਸੰਗਤ ਗੁਰੂ ਘਰ ਦੇ ਵਿੱਚ ਨਤਮਸਤਕ ਹੋਣ ਦੇ ਲਈ ਪਹੁੰਚ ਰਹੀ ਹੈ।